ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Punjabi Tadka ਤੇ। ਅੱਜ ਆਪਾਂ French Fries ਬਣਾ ਕੇ ਤਿਆਰ ਕਰਾਂਗੇ, ਜਿਹਦੇ ਲਈ ਆਪਾਂ ਲਏ ਆ 3 ਵੱਡੇ ਸਾਈਜ਼ ਦੇ ਆਲੂ। ਆਪਾਂ ਨੇ ਇਹਨਾਂ ਨੂੰ ਧੋ ਲਿਆ, ਹੁਣ ਧੋ ਕੇ ਮੈਂ ਇਹਨਾਂ ਨੂੰ ਕੱਟ ਕੇ ਤਿਆਰ ਕਰਾਂਗੀ। ਹਾਂਜੀ, ਆਪਾਂ ਨੇ ਆਲੂਆਂ ਨੂੰ ਛਿੱਲ ਲਿਆ, ਹੁਣ ਆਪਾਂ ਇਹਨਾਂ ਦੇ French Fries ਬਣਾ ਕੇ ਤਿਆਰ ਕਰਾਂਗੇ। ਹਾਂਜੀ, ਆਪਾਂ ਨੇ ਆਲੂਆਂ ਨੂੰ ਕੱਟ ਲਿਆ, ਹੁਣ ਆਪਾਂ ਇਹਨਾਂ ਨੂੰ ਵਾਸ਼ ਕਰਾਂਗੇ। ਆਲੂਆਂ ਨੂੰ ਚੰਗੀ ਤਰ੍ਹਾਂ ਧੋ ਲਿਆ, ਹੁਣ ਆਪਾਂ ਇਹਨਾਂ ਨੂੰ ਥੋੜਾ ਟਾਈਮ ਡਰਾਈ ਹੋਣ ਲਈ ਰੱਖਾਂਗੇ। ਇਹਨਾਂ ਦੇ ਉੱਪਰ ਜਿਹੜਾ ਪਾਣੀ ਲੱਗਿਆ ਹੋਇਆ ਇਹ ਸਾਰਾ ਸੁੱਕਣਾ ਚਾਹੀਦਾ। ਹੁਣ ਆਪਾਂ ਇਹਨੂੰ ਫੈਨ ਥੱਲੇ ਸੁਕਾ ਦਾਂਗੇ। 10 ਮਿੰਟ ਲਈ ਆਪਾਂ ਐਵੇਂ ਹੀ ਛੱਡਾਂਗੇ ਇਹਨਾਂ ਨੂੰ। ਹਾਂਜੀ, ਆਪਣੇ ਜਿਹੜੇ ਆਲੂ ਆ ਉਹ ਚੰਗੀ ਤਰ੍ਹਾਂ ਸੁੱਕ ਚੁੱਕੇ ਆ, ਇਹ ਪ੍ਰੋਪਰ ਤਰੀਕੇ ਨਾਲ ਡਰਾਈ ਹੋ ਚੁੱਕੇ ਆ। ਇਹਨਾਂ ਦੇ ਉੱਪਰ ਜਿਹੜਾ ਪਾਣੀ ਸੀ ਲੱਗਿਆ ਹੋਇਆ ਉਹ ਵੀ ਸੁੱਕ ਗਿਆ। ਹੁਣ ਆਪਾਂ ਇਹਦੇ ਵਿੱਚ 3 ਚਮਚ ਅਰਾਰੋਟ ਦੇ ਮਿਕਸ ਕਰਾਂਗੇ। ਹਾਂਜੀ, ਇਹਨੂੰ ਆਪਾਂ ਨੇ ਮਿਕਸ ਕਰ ਲੈਣਾ। ਪ੍ਰੋਪਰ ਤਰੀਕੇ ਨਾਲ ਇੱਕ ਕੋਟਿੰਗ ਜੀ ਬਣਨੀ ਚਾਹੀਦੀ ਸਾਰੇ ਆਲੂਆਂ ਤੇ, ਇੱਕ ਪਰਤ ਆ ਜਿਹੜੀ ਉਹ ਬਣਨੀ ਚਾਹੀਦੀ ਆ ਸਾਰੇ ਆਲੂਆਂ ਤੇ। ਇਹਦੇ ਨਾਲ ਕੀ ਆ, ਜਿਹੜੇ ਆਪਣੇ ਆਲੂ ਆ ਉਹ ਬਾਹਰੋਂ ਬਿਲਕੁਲ ਕਰੰਚੀ ਤੇ ਵਿੱਚੋਂ ਸੌਫਟ ਬਣ ਕੇ ਤਿਆਰ ਹੋਣਗੇ।
ਹਾਂਜੀ, ਆਪਾਂ ਨੇ ਅਰਾਰੋਟ ਮਿਕਸ ਕਰ ਲਿਆ। ਤੁਸੀਂ ਦੇਖ ਸਕਦੇ ਹੋ ਇਹ ਇੱਕ ਬਿਲਕੁਲ ਪਰਤ ਜੀ ਬਣ ਕੇ ਤਿਆਰ ਹੋ ਗਈ ਆ। ਹੁਣ ਆਪਾਂ ਇਹਨਾਂ ਨੂੰ ਫਰਾਈ ਕਰਾਂਗੇ। ਹਾਂਜੀ, ਆਪਾਂ ਨੇ ਫਰਾਈ ਪੈਨ 'ਚ ਤੇਲ ਪਾ ਕੇ ਰੱਖ ਲਿਆ। ਇੱਥੇ ਮੈਂ ਰਿਫਾਈਨਡ ਆਇਲ ਦਾ ਯੂਜ਼ ਕਰ ਰਹੀ ਹਾਂ। ਆਪਣਾ ਤੇਲ ਆ ਜਿਹੜਾ ਉਹ ਗਰਮ ਹੋ ਰਿਹਾ। ਜਦੋਂ ਇਹ ਪ੍ਰੋਪਰ ਤਰੀਕੇ ਨਾਲ ਗਰਮ ਹੋ ਗਿਆ, ਫਿਰ ਆਪਾਂ ਆਪਣੇ French Fries ਫਰਾਈ ਕਰਾਂਗੇ। ਹਾਂਜੀ, ਆਪਣਾ ਜਿਹੜਾ ਤੇਲ ਆ ਉਹ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ। ਹੁਣ ਆਪਾਂ ਇਹਦੇ 'ਚ ਆਲੂ ਪਾਵਾਂਗੇ। ਆਪਾਂ ਪਹਿਲਾਂ ਇਹਨਾਂ ਨੂੰ ਹਾਫ ਫਰਾਈ ਕਰਾਂਗੇ। ਥੋੜਾ ਹਾਫ ਫਰਾਈ ਕਰਕੇ ਫਿਰ ਇਹਨੂੰ ਡੀਪ ਫਰਾਈ ਕਰਾਂਗੇ। ਹੁਣ ਆਪਾਂ ਹੋਰ ਪਾਵਾਂਗੇ। ਹਾਂਜੀ, ਹੁਣ ਆਪਾਂ French Fries ਤੇ ਪਾਉਣ ਲਈ ਮਸਾਲਾ ਤਿਆਰ ਕਰਾਂਗੇ, ਜਿਹਦੇ ਲਈ ਆਪਾਂ ਲੈਣੀ ਆ ਅੱਧਾ ਕੁ ਚਮਚ ਲਾਲ ਮਿਰਚ। ਹਾਂਜੀ, ਅੱਧਾ ਮਿਰਚ ਦੇਗੀ ਮਿਰਚ ਪਾਵਾਂਗੇ। 1 ਚਮਚ ਆਪਾਂ ਆਮਚੂਰ ਪਾਊਡਰ ਪਾਵਾਂਗੇ। ਅੱਧਾ ਚਮਚ ਆਪਾਂ ਲਸਣ ਦਾ ਪਾਊਡਰ ਪਾਵਾਂਗੇ ਤੇ ਅੱਧਾ ਚਮਚ ਹੀ ਆਪਾਂ ਨਮਕ ਪਾਵਾਂਗੇ। ਥੋੜੀ ਜਿਹੀ ਆਪਾਂ ਕਾਲੀ ਮਿਰਚ ਪਾਵਾਂਗੇ। ਚੀਨੀ ਐਡ ਕਰਾਂਗੇ। ਹੁਣ ਆਪਾਂ ਇਹਨੂੰ ਗ੍ਰਾਈਂਡ ਕਰਾਂਗੇ। ਹੁਣ ਆਪਾਂ ਇਹਨਾਂ ਨੂੰ ਡੀਪ ਫਰਾਈ ਕਰਾਂਗੇ। ਆਪਣਾ ਤੇਲ ਆ ਜਿਹੜਾ ਉਹ ਗਰਮ ਹੋ ਰਿਹਾ। ਹਾਂਜੀ, ਆਪਾਂ ਹੁਣ ਇਹਨਾਂ ਨੂੰ ਡੀਪ ਫਰਾਈ ਕਰਾਂਗੇ।
ਹਾਂਜੀ, ਆਪਣੇ French Fries ਆ ਜਿਹੜੇ ਬਣ ਕੇ ਤਿਆਰ ਆ। ਇਹ ਖਾਣ ਵਿੱਚ ਬਹੁਤ ਹੀ ਟੇਸਟੀ ਬਣੇ ਆ। ਇਹ ਬਾਹਰੋਂ ਬਿਲਕੁਲ ਹੀ ਕਰੰਚੀ ਤੇ ਵਿੱਚੋਂ ਬਿਲਕੁਲ ਹੀ ਸੌਫਟ ਬਣ ਕੇ ਤਿਆਰ ਹੋਏ ਆ, ਤੁਸੀਂ ਦੇਖ ਸਕਦੇ ਹੋ। ਹੁਣ ਆਪਾਂ ਇਹਨੂੰ ਸੌਸ ਨਾਲ ਸਰਵ ਕਰਾਂਗੇ। ਤੁਸੀਂ ਜੇ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਕਮੈਂਟ ਕਰਕੇ ਵੀ ਦੱਸਿਆ ਕਰੋ ਕਿ ਤੁਹਾਨੂੰ ਸਾਡੀ ਰੈਸਿਪੀ ਕਿਵੇਂ ਦੀ ਲੱਗਦੀ ਆ। Thank you.